ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਜਦੋਂ ਮੁੰਡੇ ਨੂੰ ਜਾਂ ਕੁੜੀ ਨੂੰ ਮਾਮਾ ਖਾਰਿਓਂ ਲਾਹੁੰਦਾ, ਭਾਣਜੀ ਨੂੰ ਜਾਂ ਭਾਣਜੇ ਨੂੰ, ਇਹ ਉਸ ਟਾਈਮ ਦਾ ਗੀਤ ਹੈ, ਇਹ ਖਾਰਿਓਂ ਲਾਹੁਣ ਵੇਲੇ ਦਾ। ਸੋ ਗੀਤ ਰਾਹੀਂ ਸੁਣੋ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਵੱਡੇ ਵੇਲੇ ਦਾ ਤੁਰਿਆ ਮਾਮਾ ਆਉਂਦਾ ਕਿਉਂ ਨਹੀਂ ਵੇ? ਵੱਡੇ ਵੇਲੇ ਦਾ ਤੁਰਿਆ ਮਾਮਾ ਆਉਂਦਾ ਕਿਉਂ ਨਹੀਂ ਵੇ? ਆ ਕੇ ਭਾਣਜੀ ਨੂੰ ਖਾਰਿਓਂ ਮਾਮਾ ਲਾਹੁੰਦਾ ਕਿਉਂ ਨਹੀਂ ਵੇ? ਆ ਕੇ ਭਾਣਜੀ ਨੂੰ ਖਾਰਿਓਂ ਮਾਮਾ ਲਾਹੁੰਦਾ ਕਿਉਂ ਨਹੀਂ ਵੇ? ਮੇਰੀ ਨਾਨੀ ਦਾ ਕੱਤਿਆ ਸਾਰੀ ਉਮਰਾਂ ਦਾ ਰੱਖਿਆ, ਅੱਜ ਦਿੰਦਾ ਕਿਉਂ ਨਹੀਂ ਵੇ? ਮੇਰੀ ਨਾਨੀ ਦਾ ਕੱਤਿਆ ਸਾਰੀ ਉਮਰਾਂ ਦਾ ਰੱਖਿਆ, ਮਾਮਾ ਅੱਜ ਦਿੰਦਾ ਕਿਉਂ ਨਹੀਂ ਵੇ? ਜੱਸ ਲੈਣ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ? ਜੱਸ ਲੈਣ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ? ਵੱਡੇ ਵੇਲੇ ਦਾ ਤੁਰਿਆ ਤਾਇਆ ਆਉਂਦਾ ਕਿਉਂ ਨਹੀਂ ਵੇ? ਵੱਡੇ ਵੇਲੇ ਦਾ ਤੁਰਿਆ ਤਾਇਆ ਆਉਂਦਾ ਕਿਉਂ ਨਹੀਂ ਵੇ?
ਆ ਕੇ ਭਤੀਜੀ ਨੂੰ ਖਾਰਿਓਂ ਤਾਇਆ ਲਾਹੁੰਦਾ ਕਿਉਂ ਨਹੀਂ ਵੇ? ਆ ਕੇ ਭਤੀਜੀ ਨੂੰ ਖਾਰਿਓਂ ਤਾਇਆ ਲਾਹੁੰਦਾ ਕਿਉਂ ਨਹੀਂ ਵੇ? ਮੇਰੀ ਦਾਦੀ ਦਾ ਕੱਤਿਆ ਸਾਰੀਆਂ ਉਮਰਾਂ ਦਾ ਰੱਖਿਆ, ਅੱਜ ਦੇਂਦਾ ਕਿਉਂ ਨਹੀਂ ਵੇ? ਮੇਰੀ ਦਾਦੀ ਦਾ ਕੱਤਿਆ ਸਾਰੀਆਂ ਉਮਰਾਂ ਦਾ ਰੱਖਿਆ, ਅੱਜ ਦੇਂਦਾ ਕਿਉਂ ਨਹੀਂ ਵੇ? ਜੱਸ ਲੈਣ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ? ਜੱਸ ਲੈਣੇ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ? ਵੱਡੇ ਵੇਲੇ ਦਾ ਤੁਰਿਆ ਚਾਚਾ ਆਉਂਦਾ ਕਿਉਂ ਨਹੀਂ ਵੇ? ਵੱਡੇ ਵੇਲੇ ਦਾ ਤੁਰਿਆ ਚਾਚਾ ਆਉਂਦਾ ਕਿਉਂ ਨਹੀਂ ਵੇ? ਆ ਕੇ ਭਤੀਜੀ ਨੂੰ ਖਾਰਿਓਂ ਚਾਚਾ ਲਾਹੁੰਦਾ ਕਿਉਂ ਨਹੀਂ ਵੇ? ਆ ਕੇ ਭਤੀਜੀ ਨੂੰ ਖਾਰਿਓਂ ਚਾਚਾ ਲਾਹੁੰਦਾ ਕਿਉਂ ਨਹੀਂ ਵੇ? ਮੇਰੀ ਦਾਦੀ ਦਾ ਕੱਤਿਆ ਸਾਰੀਆਂ ਉਮਰਾਂ ਦਾ ਰੱਖਿਆ, ਅੱਜ ਦੇਂਦਾ ਕਿਉਂ ਨਹੀਂ ਵੇ? ਮੇਰੀ ਦਾਦੀ ਦਾ ਕੱਤਿਆ ਸਾਰੀਆਂ ਉਮਰਾਂ ਦਾ ਰੱਖਿਆ, ਅੱਜ ਦੇਂਦਾ ਕਿਉਂ ਨਹੀਂ ਵੇ?
ਜੱਸ ਲੈਣ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ? ਜੱਸ ਲੈਣ ਦਾ ਵੇਲਾ ਜੱਸ ਲੈਂਦਾ ਕਿਉਂ ਨਹੀਂ ਵੇ?